ਪੰਜਾਬ ਭਾਜਪਾ ਨੂੰ ਲੱਗ ਸਕਦਾ ਸੀ ਇੱਕ ਵੱਡਾ ਝਟਕਾ। ਪੰਜਾਬ ਦੀਆਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਭਾਜਪਾ ਲਈ ਰਾਹਤ ਭਰੀ ਵੱਡੀ ਖਬਰ। ਅੱਜ ਸਵੇਰ ਦੀ ਠੰਡੇ ਮੌਸਮ ਦੇ ਵਿੱਚ ਲਈ ਇੱਕ ਵੱਡੀ ਗਰਮ ਖਬਰ, ਜਿਸ ਨੇ ਪੰਜਾਬ ਦੀ ਰਾਜਨੀਤੀ ਦਾ ਮਾਹੌਲ ਵੀ ਪੂਰੇ ਤਰੀਕੇ ਨਾਲ ਗਰਮਾ ਦਿੱਤਾ ਸੀ। ਸਤਿ ਸ਼੍ਰੀ ਅਕਾਲ, ਨਮਸਕਾਰ, ਤੁਸੀਂ ਜੁੜੇ ਹੋ Ritam Punjabi ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਜਿਹੜੇ ਕਿ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਅਤੇ ਨਿੱਜੀ ਤੌਰ ਦੇ ਉੱਤੇ ਬੜੇ ਸਤਿਕਾਰਤ ਨਾਮ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਨੇ, ਅੱਜ ਸਵੇਰ ਜਿਉਂ ਹੀ ਪੱਤਰਕਾਰਾਂ ਨੇ ਆਪਣੇ ਮੋਬਾਈਲ ਫੋਨ ਫੋਲਣੇ ਸ਼ੁਰੂ ਕੀਤੇ ਤਾਂ ਇੱਕ ਖਬਰ ਨੇ ਸਾਰੇ ਪੰਜਾਬ ਦੇ ਪੱਤਰਕਾਰਾਂ ਦਾ ਧਿਆਨ ਜਿਹੜਾ ਹੈ ਉਹ ਆਪਣੇ ਵੱਲ ਖਿੱਚਿਆ। ਮੋਬਾਈਲ ਫੋਨਾਂ ਦੇ ਰਾਹੀਂ ਇੱਕ ਖਬਰ ਨਸ਼ਰ ਹੋਣੀ ਸ਼ੁਰੂ ਹੋਈ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੇ ਆਪਣੀ ਪ੍ਰਧਾਨਗੀ ਤੋਂ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਬਸ ਇੰਨੀ ਗੱਲ ਸੀ ਜੀ। ਇਹ ਗੱਲ ਹੋਣ ਦੀ ਦੇਰ ਸੀ ਕਿ ਪੱਤਰਕਾਰਾਂ ਨੇ ਇੱਕ ਦੂਜੇ ਨੂੰ ਫੋਨ ਖੜਕਾ ਕੇ ਇਸ ਖਬਰ ਦੀ ਪੁਸ਼ਟੀ ਕਰਨ ਦੀ ਜਿਹੜੀ ਹੈ ਉਹ ਲਗਾਤਾਰਤਾ ਦੇ ਨਾਲ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਤੇ ਉਧਰੋਂ ਪੰਜਾਬ ਭਾਜਪਾ ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਉਸ ਦਾ ਵੀ ਟੈਲੀਫੋਨ ਜਿਹੜਾ ਹੈ ਉਹ ਲਗਾਤਾਰ ਘੰਟੀ ਉਸ ਦੀ ਖੜਕਣੀ ਸ਼ੁਰੂ ਹੋ ਗਈ। ਇਸ ਤੋਂ ਇਲਾਵਾ ਜਿੰਨੇ ਪੱਤਰਕਾਰ ਭਾਈਚਾਰੇ, ਜਿੰਨੇ ਚੈਨਲਾਂ ਦੇ ਪੱਤਰਕਾਰਾਂ ਦੇ ਜਿਸ ਜਿਸ ਵੀ ਭਾਜਪਾਈ ਨਾਲ ਸੰਬੰਧ ਸਨ, ਜਿਸ ਜਿਸ ਵੀ ਨੇਤਾ ਨਾਲ ਸੰਬੰਧ ਸਨ, ਸਾਰਿਆਂ ਨੇ ਆਪਣੇ ਤੌਰ ਦੇ ਉੱਤੇ, ਨਿੱਜੀ ਤੌਰ ਦੇ ਉੱਤੇ ਔਰ ਅਦਾਰਿਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਕਿ ਇਸ ਖਬਰ ਦਾ ਕੋਈ ਨਾ ਕੋਈ ਸਿਰਾ ਫੜ ਕੇ ਇਸ ਖਬਰ ਦੀ ਪੁਸ਼ਟੀ ਕਰ ਦਿੱਤੀ ਜਾਵੇ, ਤਾਂ ਜੋ ਇਹ ਖਬਰ ਪਹਿਲਾਂ ਮੈਂ ਨਸ਼ਰ ਕੀਤੀ, ਪਹਿਲਾਂ ਮੈਂ ਨਸ਼ਰ ਕੀਤੀ, ਇਸ ਦੇ ਉੱਤੇ ਵਿਰਾਮ ਲੱਗ ਕੇ ਜਿਸ ਦਾ ਨਾਮ ਲੱਗਣਾ ਕਿ ਹਾਂ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੇ ਅਸਤੀਫਾ ਦੇ ਦਿੱਤਾ ਹੈ, ਹਾਈ ਕਮਾਨ ਨੇ ਅਸਤੀਫਾ ਮਨਜ਼ੂਰ ਕੀਤਾ ਜਾਂ ਨਹੀਂ ਕੀਤਾ, ਇਸ ਖਬਰ ਦੇ ਉੱਤੇ ਮੇਰਾ ਠੱਪਾ ਲੱਗ ਜਾਵੇ। ਇਹ ਰਿਊਮਰ ਯਾਨੀ ਕਿ ਇਹ ਅਫਵਾਹਾਂ ਦਾ ਬਾਜ਼ਾਰ ਹਜੇ ਗਰਮ ਹੀ ਸੀਗਾ ਕਿ ਲਗਾਤਾਰਤਾ ਦੇ ਨਾਲ ਜਦੋਂ ਭਾਜਪਾ ਤੱਕ ਵੀ ਇਹ ਖਬਰ ਪਹੁੰਚਦੀ ਹੈ, ਜਦੋਂ ਦਿੱਲੀ ਤੱਕ ਇਹ ਤਾਰਾਂ ਖੜਕਦੀਆਂ ਨੇ ਕਿ ਕੀ ਸੱਚਮੁੱਚ ਸੁਨੀਲ ਜਾਖੜ ਹੋਰਾਂ ਨੇ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਤਾਂ ਫਿਰ ਤੁਰੰਤ ਪ੍ਰਭਾਵ ਦੇ ਨਾਲ ਇਸ ਖਬਰ ਦੀ ਜਿਹੜੀ ਤਹਿ ਤੱਕ ਜਾਣ ਦਾ ਜਿਹੜਾ ਸਬੱਬ ਹੈ ਉਹ ਸਾਰੇ ਪੱਤਰਕਾਰ ਭਾਈਚਾਰੇ ਸਮੇਤ ਸਾਰੇ ਰਾਜਨੀਤਿਕ ਆਗੂਆਂ ਦਾ ਬਣਨਾ ਸ਼ੁਰੂ ਹੋਇਆ। ਤੇ ਹੁਣ ਜਿਸ ਵਕਤ ਅਸੀਂ ਇਹ ਰਿਪੋਰਟ ਕਰ ਰਹੇ ਹਾਂ, ਇਹ ਰਿਪੋਰਟ ਕਰਦੇ ਕਰਦੇ ਇਸ ਖਬਰ ਦੀ ਜਿਹੜੀ ਹੈ ਉਹ ਪੋਲ ਪੂਰੇ ਤਰੀਕੇ ਨਾਲ ਖੁੱਲ ਚੁੱਕੀ ਹੈ। ਜੀ ਹਾਂ, ਇਹ ਖਬਰ ਇੱਕ ਵਾਰੀ ਨਸ਼ਰ ਜ਼ਰੂਰ ਹੋਈ ਸੀ ਸਵੇਰ ਦੇ ਮੌਕੇ ਕਿ ਸੁਨੀਲ ਜਾਖੜ ਹੋਰਾਂ ਨੇ ਭਾਜਪਾ ਦੇ ਪ੍ਰਧਾਨ ਦੇ ਅਹੁਦੇ ਤੋਂ ਆਪਣਾ ਅਸਤੀਫਾ ਜਿਹੜਾ ਹੈ ਉਹ ਦੇ ਦਿੱਤਾ ਅਤੇ ਹਾਲ ਫਿਲਹਾਲ ਦੀ ਘੜੀ, ਮਤਲਬ ਜਦੋਂ ਤੱਕ ਇਹ ਖਬਰ ਅਸਤੀਫੇ ਵਾਲੀ ਮੰਨੀ ਜਾ ਰਹੀ ਸੀ ਕਿ ਹਾਲ ਫਿਲਹਾਲ ਦੀ ਘੜੀ ਜਿਹੜਾ ਇਹਨਾਂ ਦਾ ਹਾਈ ਕਮਾਨ ਹੈ, ਉਸ ਹਾਈ ਕਮਾਨ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ। ਪਰ ਹੁਣ ਜਿਸ ਵਕਤ ਅਸੀਂ ਇਹ ਰਿਪੋਰਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ Ritam Punjabi ਦੇ ਨਾਲ, ਤਾਂ ਇਸ ਵਕਤ ਇਹ ਪੁਸ਼ਟੀ ਹੋ ਚੁੱਕੀ ਹੈ ਕਿ ਸੁਨੀਲ ਜਾਖੜ ਹੋਰਾਂ ਨੇ ਪੰਜਾਬ ਭਾਜਪਾ ਦੀ ਪ੍ਰਧਾਨਗੀ ਤੋਂ ਆਪਣਾ ਅਸਤੀਫਾ ਜਿਹੜਾ ਹੈ ਨਹੀਂ ਦਿੱਤਾ। ਇਹ ਸਮਝਣ ਦੀ ਗੱਲ ਹੈ, ਸੋਚਣ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਦੋਂ ਹੁਣ ਜੁੰਮਾ ਜੁੰਮਾ 4 ਦਿਨ ਰਹਿ ਗਏ ਆ, 4 ਦਿਨ ਇਨ ਸੈਂਸ ਕੇ ਕਹਿਣ ਦਾ ਭਾਵ ਇਹ ਹੈ ਕਿ ਹੁਣ ਜੁੰਮਾ ਜੁੰਮਾ ਥੋੜੇ ਦਿਨ ਰਹਿ ਗਏ ਆ ਜਦੋਂ, ਤਾਂ ਫਿਰ ਇਸ ਤਰੀਕੇ ਦੀਆਂ ਅਫਵਾਹਾਂ, ਇਸ ਤਰੀਕੇ ਦੀਆਂ ਰਿਊਮਰਸ ਜਿਹੜੀਆਂ ਨੇ ਉਹ ਫੈਲਾਉਂਦਾ ਕੌਣ ਹੈ? ਸਾਨੂੰ ਪਤਾ ਹੈ ਕਿ ਰਾਜਨੀਤਿਕ ਧਿਰਾਂ, ਵੱਖ-ਵੱਖ ਰਾਜਨੀਤਿਕ ਧਿਰਾਂ, ਇੱਥੇ ਮੈਂ ਕਿਸੇ ਵੀ ਇੱਕ ਰਾਜਨੀਤਿਕ ਪਾਰਟੀ ਦੇ ਉੱਤੇ ਸੂਈ ਨਹੀਂ ਰੱਖ ਰਿਹਾ ਹਾਂ, ਵੱਖ-ਵੱਖ ਰਾਜਨੀਤਿਕ ਧਿਰਾਂ ਇਸ ਤਰੀਕੇ ਦੀਆਂ ਅਫਵਾਹਾਂ ਨੇ ਜਿਹੜੀਆਂ ਜਾਂ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਅਕਸਰ ਫੈਲਾਉਂਦੇ ਰਹਿੰਦੇ ਨੇ ਤਾਂ ਜੋ ਪਾਰਟੀਆਂ ਨੂੰ ਜਿਹੜੇ ਝਟਕੇ ਨੇ ਉਹ ਝਟਕੇ ਲੱਗਣ, ਉਹਨਾਂ ਝਟਕਿਆਂ ਤੋਂ ਪਾਰਟੀਆਂ ਨੂੰ ਸੰਭਲਣ ਦਾ ਵਕਤ ਲੱਗੇ ਤੇ ਉਸੇ ਵਕਤ ਦੇ ਦਰਮਿਆਨ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਪਾਰਟੀਆਂ ਆਪਣੀ ਤਿਆਰੀ ਜਿਹੜੀ ਹੈ ਚੋਣਾਂ ਨੂੰ ਲੈ ਕੇ ਪੂਰਨ ਤਰੀਕੇ ਨਾਲ ਵਿੱਢ ਲੈਣ ਜਾਂ ਜਿਹੜਾ ਵੀ ਉਹਨਾਂ ਨੇ ਅਗਲੇਰਾ ਕਾਰਜ ਕਰਨਾ ਉਸ ਕਾਰਜ ਦੇ ਲਈ ਉਹਨਾਂ ਨੂੰ ਇੱਕ ਵਕਤ ਜਿਹੜਾ ਹੈ ਉਹ ਮਿਲ ਜਾਵੇ। ਸੁਨੀਲ ਜਾਖੜ ਹੋਰੀ ਇਸ ਤੋਂ ਪਹਿਲਾਂ ਜਦੋਂ ਉਹਨਾਂ ਨੇ ਪਿਛਲੇ ਸਾਲ 2023 ਦੇ ਵਿੱਚ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਪੰਜਾਬ ਭਾਜਪਾ ਦੀ ਪ੍ਰਧਾਨਗੀ ਦਾ ਅਹੁਦਾ ਸਾਂਭਿਆ ਸੀ, ਤਾਂ ਉਦੋਂ ਤੋਂ ਬਹੁਤ ਸਾਰੀਆਂ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਕਿਆਸ ਅਰਾਈਆਂ ਇਹ ਕਿ ਜਿਸ ਤਰੀਕੇ ਨਾਲ ਮੈਂ ਇਸ ਰਿਪੋਰਟ ਦੀ ਸ਼ੁਰੂਆਤ ਦੇ ਵਿੱਚ ਕਿਹਾ ਕਿ ਸੁਨੀਲ ਜਾਖੜ ਹੋਰੀ ਨਿੱਜੀ ਤੌਰ ਦੇ ਉੱਤੇ ਬਹੁਤ ਵਧੀਆ ਇਨਸਾਨ, ਬਹੁਤ ਸਮਝਦਾਰ ਅਤੇ ਬਹੁਤ ਨੇਕ ਇਨਸਾਨ ਮੰਨੇ ਜਾਂਦੇ ਨੇ। ਬਹੁਤ ਦੂਰ ਅੰਦੇਸ਼ੀ ਵਾਲੀ ਜਿਹੜੀ ਸਿਆਸਤ ਹੈ ਉਹ ਤੁਹਾਨੂੰ ਸੁਨੀਲ ਜਾਖੜ ਹੋਰਾਂ ਦੇ ਹਰ ਬਿਆਨ ਦੇ ਵਿੱਚੋਂ ਅਤੇ ਉਹਨਾਂ ਦੇ ਹਰ ਕਥਨ ਦੇ ਵਿੱਚੋਂ ਝਲਕੇਗੀ। ਸੁਨੀਲ ਜਾਖੜ ਇੱਕ ਉਹ ਸ਼ਖਸ ਜਿਹੜੇ ਸ਼ਖਸ ਪੰਜਾਬ ਦੇ ਮੁੱਖ ਮੰਤਰੀ ਬਣਦੇ ਬਣਦੇ ਕਈ ਮੌਕੇ ਖੁੰਝਾ ਬੈਠੇ। ਇਹ ਗੱਲ ਵੀ, ਇਹ ਚੀਜ਼ ਵੀ, ਇਹ ਦਰਦ ਵੀ ਉਹਨਾਂ ਦੇ ਦਿਲ ਦੇ ਵਿੱਚ ਹੋਏਗਾ ਕਿ ਉਹ ਇੱਕ ਐਸੀ ਰਾਜਨੀਤਿਕ ਵਿਰਾਸਤ ਦੇ ਵਿੱਚੋਂ ਆਉਂਦੇ ਨੇ, ਇੱਕ ਐਸੇ ਰਾਜਨੀਤਿਕ ਪਰਿਵਾਰ ਦੇ ਵਿੱਚੋਂ ਆਉਂਦੇ ਨੇ ਜਿਸ ਪਰਿਵਾਰ ਨੇ ਜਦੋਂ ਸਾਂਝਾ ਹਰਿਆਣਾ ਅਤੇ ਪੰਜਾਬ ਸੀ, ਜਦੋਂ ਮਹਾ ਪੰਜਾਬ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਉਸ ਵਿਰਾਸਤ ਨੂੰ ਸਾਂਭਿਆ ਹੋਇਆ। ਇਹਨਾਂ ਦਾ ਸਾਰਾ ਦਾ ਸਾਰਾ ਪਰਿਵਾਰ, ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਇਹਨਾਂ ਦੇ ਚਾਚਾ ਜੀ, ਇਹਨਾਂ ਦੇ ਚਾਚਾ ਜੀ ਤੋਂ ਲੈ ਕੇ ਸੁਨੀਲ ਜਾਖੜ ਹੋਰਾਂ ਦੇ ਸਕੇ ਭਤੀਜਾ ਸਾਹਿਬ ਇਸ ਵਕਤ ਰਾਜਨੀਤੀ ਦੇ ਵਿੱਚ ਪੂਰਨ ਤਰੀਕੇ ਨਾਲ ਸਰਗਰਮ ਨੇ ਔਰ ਬੜੇ ਲੰਬੀ ਦੇਰ ਹੋ ਗਈ ਇਹਨਾਂ ਨੂੰ ਸਿਆਸਤ ਦੇ ਵਿੱਚ। ਮੁੱਖ ਮੰਤਰੀ ਬਣਦੇ ਬਣਦੇ ਸੁਨੀਲ ਜਾਖੜ ਹੋਰੀ ਕਿਸ ਤਰੀਕੇ ਨਾਲ ਰਹਿ ਗਏ? ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਅਸਤੀਫਾ ਲਿਆ ਗਿਆ ਸੀਗਾ, ਉਸ ਅਸਤੀਫੇ ਤੋਂ ਬਾਅਦ ਜਿਹੜੀਆਂ ਚਰਚਾਵਾਂ ਦਾ ਦੌਰ ਚੱਲਿਆ ਸੀ, ਉਹਨਾਂ ਚਰਚਾਵਾਂ ਦੇ ਦੌਰ ਦੇ ਵਿੱਚ ਇੱਕ ਨਾਮ ਪੰਜਾਬ ਦੇ ਵਿੱਚ ਪੰਜਾਬ ਹਿੰਦੂ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦਾ ਹੋਇਆ, ਪੰਜਾਬ ਹਿੰਦੂ ਭਾਈਚਾਰੇ ਦੀ ਨੁਮਾਇੰਦਗੀ ਕਰਦਾ ਹੋਇਆ ਸੁਨੀਲ ਜਾਖੜ ਹੋਰਾਂ ਦਾ ਚੱਲਿਆ ਸੀ ਕਿ ਹੁਣ 3, 3.5 ਜਾਂ 4 ਮਹੀਨੇ ਦਾ ਕਾਰਜਕਾਲ ਦਾ ਸਮਾਂ ਰਹਿ ਗਿਆ ਹੈ ਕੈਪਟਨ ਅਮਰਿੰਦਰ ਸਿੰਘ ਦੇ ਅਸਤੀਫੇ ਤੋਂ ਬਾਅਦ ਕਾਂਗਰਸ ਸਰਕਾਰ ਦਾ, ਤਾਂ ਕਿਉਂ ਨਾ ਸੁਨੀਲ ਜਾਖੜ ਹੋਰਾਂ ਨੂੰ ਇੱਕ ਹਿੰਦੂ ਚਿਹਰੇ ਦੇ ਰੂਪ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਜਾਵੇ। ਸਾਰੀਆਂ ਗੱਲਾਂ, ਸਾਰੀਆਂ ਗੋਟੀਆਂ ਫਿੱਟ ਹੋਣ ਦੇ ਸਿਲਸਿਲੇ ਦੇ ਵਿੱਚ ਇੱਕ ਪਾਸੇ ਤੁਹਾਨੂੰ ਪਤਾ ਹੈ ਕਿ ਸੁਖਜਿੰਦਰ ਰੰਧਾਵਾ ਹੋਰੀਂ ਵੀ ਆਪਣੀ ਸਰਕਾਰੀ ਰਿਹਾਇਸ਼, ਸਰਕਾਰੀ ਕੋਠੀ ਸੈਕਟਰ 39 ਚੰਡੀਗੜ੍ਹ ਦੇ ਵਿੱਚੋਂ ਨਿਕਲ ਕੇ ਚੱਲ ਪਏ ਸਨ ਰਾਜਪਾਲ ਨੂੰ ਮਿਲਣ ਦੇ ਲਈ, ਪਰ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਕਿਤੇ ਗਾਇਬ ਹੋ ਗਈ ਸੀ। ਮੈਂ ਇਸ ਗੱਲ ਦਾ ਪ੍ਰਤੱਖਦਰਸ਼ੀ ਹਾਂ, ਕਿਉਂਕਿ ਉਹਨਾਂ ਦਾ ਜਿਹੜਾ ਕਾਫਲਾ ਸੀ, ਉਸ ਕਾਫਲੇ ਦੇ ਪਿੱਛੇ ਪਿੱਛੇ ਮੈਂ ਵੀ ਆਪਣੇ ਮੀਡੀਆ ਹਾਊਸ ਦੇ ਰਾਹੀਂ ਆਪਣੀ ਗੱਡੀ ਲਗਾਈ ਹੋਈ ਸੀ। ਪਰੰਤੂ ਤੁਰੰਤ ਪ੍ਰਭਾਵ ਦੇ ਨਾਲ ਫਿਰ ਸਾਨੂੰ ਇੱਕ ਨਿੱਜੀ ਹੋਟਲ ਦੇ ਬਾਹਰ ਆ ਕੇ ਖਬਰਾਂ ਇਕੱਠੀਆਂ ਕਰਨੀਆਂ ਪਈਆਂ ਤੇ ਉਹਨਾਂ ਖਬਰਾਂ ਦੇ ਵਿੱਚੋਂ ਖਬਰ ਇਹ ਨਿਕਲ ਕੇ ਆਈ ਕਿ ਚਰਨਜੀਤ ਸਿੰਘ ਚੰਨੀ ਹੋਰੀ, ਜਿਹੜੇ ਇੱਕ ਦਲਿਤ ਚਿਹਰੇ ਦੇ ਰੂਪ ਦੇ ਵਿੱਚ ਪੰਜਾਬ ਦੀ ਸਰਗਰਮ ਸਿਆਸਤ ਦੇ ਵਿੱਚ ਸਰਗਰਮ ਸਨ, ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ। ਸੋ ਇੱਕ ਚੀਜ਼, ਇੱਕ ਟੀਸ ਜਿਹੜੀ ਆ, ਉਹ ਸੁਨੀਲ ਜਾਖੜ ਹੋਰਾਂ ਦੇ ਦਿਲ ਦੇ ਵਿੱਚ ਸੀ। ਇਸੇ ਕਰਕੇ ਸੁਨੀਲ ਜਾਖੜ ਹੋਰੀ ਕਿਤੇ ਨਾ ਕਿਤੇ ਕਾਂਗਰਸ ਤੋਂ ਨਿਰਾਸ਼ ਅਤੇ ਨਾਰਾਜ਼ ਨਜ਼ਰ ਆਏ ਤੇ ਕਾਂਗਰਸ ਛੱਡ ਕੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ। ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸੁਨੀਲ ਜਾਖੜ ਹੋਰਾਂ ਨੂੰ ਇਹ ਆਸ, ਇਹ ਉਮੀਦ ਸੀ ਕਿ ਸੁਨੀਲ ਜਾਖੜ ਹੋਰੀ ਹਿੰਦੂ ਚਿਹਰੇ ਦੇ ਰੂਪ ਦੇ ਵਿੱਚ ਪੰਜਾਬ ਭਾਜਪਾ ਦਾ ਜਿਹੜਾ ਪ੍ਰਦਰਸ਼ਨ ਹੈ, ਉਸ ਨੂੰ ਹੋਰ ਬਿਹਤਰ ਕਰਨਗੇ। ਪਰੰਤੂ ਜਿਸ ਤਰੀਕੇ ਨਾਲ ਪਿਛਲੀਆਂ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੀਸਰੇ ਕਾਰਜਕਾਲ ਦੇ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ ਹੈ ਔਰ ਜਿਹੜੀ ਸਰਕਾਰ ਹੈ ਉਹ ਭਾਜਪਾ ਦੀ ਇਸ ਵਕਤ ਕੇਂਦਰ ਦੇ ਵਿੱਚ ਚੱਲ ਰਹੀ ਹੈ, ਉਹ ਸਾਰੇ ਦੇ ਦਰਮਿਆਨ ਰਵਨੀਤ ਬਿੱਟੂ, ਜਿਨ੍ਹਾਂ ਨੇ ਸੁਨੀਲ ਜਾਖੜ ਹੋਰਾਂ ਨੂੰ ਵੇਖ-ਵੇਖ ਕੇ ਸਿਆਸਤ ਕਰਨੀ ਸਿੱਖੀ, ਉਹ ਆਪਣੀ ਲੋਕ ਸਭਾ ਦੀ ਸੀਟ ਹਾਰਨ ਤੋਂ ਬਾਅਦ ਵੀ ਭਾਜਪਾ ਦੇ ਕੇਂਦਰੀ ਜਿਹੜਾ ਨੇਤਰਤਵ ਹੈ, ਕੇਂਦਰੀ ਜਿਹੜੀ ਉਹਨਾਂ ਦੀ ਅਗਵਾਈ ਕਰਨ ਵਾਲੀ ਟੀਮ ਹੈ, ਉਸ ਦੇ ਨਾਲ ਨੇੜਤਾ ਹੋਣ ਕਰਕੇ ਕੇਂਦਰੀ ਰਾਜ ਮੰਤਰੀ ਦਾ ਅਹੁਦਾ ਲੈ ਕੇ ਫਿਰ ਵੀ ਰਵਨੀਤ ਬਿੱਟੂ ਹੋਰੀ ਪੰਜਾਬ ਦੇ ਵਿੱਚ ਪਰਤ ਕੇ ਆਉਂਦੇ ਨੇ। ਇਹ ਚੀਜ਼ ਵੀ ਸੁਨੀਲ ਜਾਖੜ ਹੋਰਾਂ ਦੇ ਮਨ ਦੇ ਵਿੱਚ ਹੈ। ਇੱਕ ਹੋਰ ਅਗਲੇਰੀ ਗੱਲ ਕਿ ਸੁਨੀਲ ਜਾਖੜ ਹੋਰਾਂ ਦੇ ਅਸਤੀਫੇ ਦੀ ਖਬਰ ਇੱਕ ਵਾਰ ਸੱਚ ਕਿਉਂ ਲੱਗੀ ਸੀ? ਉਹ ਇਸ ਕਰਕੇ ਲੱਗੀ ਸੀ ਕਿ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਦੂਜੇ ਪਾਸੇ ਥੋੜੇ ਦਿਨ ਰਹਿ ਗਏ ਨੇ, ਗਵਾਂਢੀ ਸੂਬਾ ਹਰਿਆਣਾ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹ ਹੋਣੀਆਂ ਨੇ ਔਰ ਹਰਿਆਣਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰੀ ਲਗਾਤਾਰ ਆਪਣੀਆਂ ਰੈਲੀਆਂ ਜਿਹੜੀਆਂ ਨੇ, ਆਪਣਾ ਚੋਣ ਪ੍ਰਚਾਰ ਜਿਹੜਾ ਹੈ ਉਹ ਕਰ ਰਹੇ ਨੇ। ਸੁਨੀਲ ਜਾਖੜ ਹੋਰਾਂ ਦਾ ਜਿਹੜਾ ਨੇਟਿਵ ਵਿਲੇਜ ਹੈ ਜਾਂ ਉਹਨਾਂ ਦੀ ਜਿਹੜੀ ਕਰਮ ਭੂਮੀ ਅਤੇ ਜਨਮ ਭੂਮੀ ਅਬੋਹਰ ਦਾ ਇਲਾਕਾ ਜਿਹੜਾ ਹੈ, ਅਬੋਹਰ ਫਾਜ਼ਿਲਕਾ ਦਾ ਇਲਾਕਾ ਜਿਹੜਾ ਹੈ, ਜਿਸ ਦੀ ਇੱਕ ਹਦੂਦ, ਇੱਕ ਹੱਦ ਰਾਜਸਥਾਨ ਨਾਲ ਲੱਗਦੀ ਹੈ ਤੇ ਬਹੁਤ ਇਲਾਕਾ ਜਿਹੜਾ ਹੈ ਉਹ ਹਰਿਆਣਾ ਦੀ ਹਦੂਦ ਦੇ ਨਾਲ ਲੱਗਦਾ ਹੈ। ਤੁਹਾਨੂੰ ਪਤਾ ਹੈ ਕਿ ਜੇਕਰ ਸੁਨੀਲ ਜਾਖੜ ਹੋਰਾਂ ਦਾ ਜਿਹੜਾ ਇਲਾਕਾ ਹੈ, ਉਹਨਾਂ ਦੇ ਪਿੰਡ ਨੇ ਜਿਹੜੇ, ਜਿੱਥੇ ਉਹਨਾਂ ਦੀ ਬਹੁਤ ਜ਼ਿਆਦਾ ਪਕੜ ਹੈ, ਉਹਨਾਂ ਦੇ ਪਰਿਵਾਰ ਦੀ ਬਹੁਤ ਜ਼ਿਆਦਾ ਪਕੜ ਹੈ, ਉਹਨਾਂ ਦਾ ਇਲਾਕਾ ਹਰਿਆਣਾ ਦੇ ਨਾਲ ਲੱਗਦਾ ਤੇ ਇਹ ਆਸ ਤੇ ਉਮੀਦ ਕੀਤੀ ਜਾਂਦੀ ਸੀ ਕਿ ਸੁਨੀਲ ਜਾਖੜ ਹੋਰੀ ਭਾਜਪਾ ਵੱਲੋਂ ਚੋਣ ਪ੍ਰਚਾਰ ਕਰਨ ਦੇ ਲਈ ਹਰਿਆਣਾ ਦੀ ਕਿਸੇ ਨਾ ਕਿਸੇ ਰੈਲੀ ਦੇ ਵਿੱਚ ਸਾਨੂੰ ਜ਼ਰੂਰ ਨਜ਼ਰ ਆਉਣਗੇ, ਪਰ ਐਦਾਂ ਦਾ ਕੁਝ ਹੋਇਆ ਨਹੀਂ। ਸੋ ਇਸ ਖਬਰ ਦੇ ਉੱਤੇ ਇੱਥੇ ਹੀ ਵਿਰਾਮ ਲੱਗਦਾ ਹੈ ਤੇ ਇਹ ਖਬਰ ਇਸ ਵਕਤ ਇਸ ਦੀ ਪੁਸ਼ਟੀ ਨਹੀਂ ਹੁੰਦੀ ਹੈ ਔਰ ਇਹ ਖਬਰ ਇਸ ਵਕਤ ਦਾ ਝੂਠ ਸਾਹਮਣੇ ਲੈ ਕੇ ਆਉਂਦੀ ਹੈ ਕਿ ਸੁਨੀਲ ਜਾਖੜ ਹੋਰਾਂ ਨੇ ਪੰਜਾਬ ਭਾਜਪਾ ਦੇ ਅਹੁਦੇ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਹੈ ਉਹ ਦਿੱਤਾ ਹੈ। ਨਹੀਂ ਦਿੱਤਾ ਹੈ ਜੀ ਅਸਤੀਫਾ। ਹਾਂ, ਕੁਝ ਇੱਕ ਨਿੱਜੀ ਕਾਰਨ ਜ਼ਰੂਰ ਦੱਸੇ ਗਏ ਨੇ ਕਿ ਕੁਝ ਇੱਕ ਨਿੱਜੀ ਕਾਰਨਾਂ ਕਰਕੇ, ਪਰਿਵਾਰਕ ਰੁਝੇਵਿਆਂ ਕਰਕੇ, ਨਿੱਜੀ ਕਾਰਨਾਂ ਕਰਕੇ ਪਿਛਲੇ ਲੰਬੇ ਸਮੇਂ ਤੋਂ ਸੁਨੀਲ ਜਾਖੜ ਹੋਰੀ ਸਾਨੂੰ ਕਿਸੇ ਵੀ ਪਬਲਿਕ ਪਲੇਟਫਾਰਮ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਨਜ਼ਰ ਨਹੀਂ ਆਏ। ਸ਼ਾਇਦ ਇਸੇ ਕਰਕੇ ਇਹ ਕਿਆਸ ਅਰਾਈਆਂ ਅਤੇ ਸ਼ਾਇਦ ਇਸੇ ਕਰਕੇ ਇਹ ਰਿਊਮਰ ਅਤੇ ਸ਼ਾਇਦ ਇਸੇ ਕਰਕੇ ਇਹ ਅਫਵਾਹ ਫੈਲਾਉਣ ਦਾ ਮੌਕਾ ਜਿਹੜਾ ਹੈ ਉਹ ਵਿਰੋਧੀਆਂ ਨੂੰ ਮਿਲ ਗਿਆ। ਸੋ ਸੁੱਖ ਦਾ ਸਾਹ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਚੈਪਟਰ, ਸੁੱਖ ਦਾ ਸਾਹ ਕੇਂਦਰੀ ਜਿਹੜੀ ਭਾਜਪਾ ਦੀ ਲੀਡਰਸ਼ਿਪ ਹੈ ਉਸਨੇ ਜ਼ਰੂਰ ਲਿਆ ਹੋਵੇਗਾ ਕਿ ਸੁਨੀਲ ਜਾਖੜ ਹੋਰਾਂ ਦੇ ਜਿਹੜੇ ਅਸਤੀਫੇ ਦੀ ਖਬਰ ਸੀ ਉਹ ਹਾਲ ਫਿਲਹਾਲ ਸੱਚ ਨਹੀਂ ਹੈ, ਉਹ ਖਬਰ ਅਫਵਾਹ ਤੋਂ ਵਧੇਰੇ ਕੁਝ ਵੀ ਨਹੀਂ ਸੀ। ਸੁਨੀਲ ਜਾਖੜ ਹੋਰਾਂ ਦੀ ਜੀਵਨੀ ਦੇ ਬਾਰੇ ਜ਼ਰੂਰ ਅੱਜ ਦੇ ਇਸ ਦਿਨ ਦੇ ਉੱਤੇ ਆਪਾਂ ਜ਼ਰੂਰ ਚਰਚਾ ਕਰਾਂਗੇ ਕਿ ਕਿਸ ਤਰੀਕੇ ਦਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ ਤੇ ਅੱਜ ਉਹ ਕਿਸ ਮੁਕਾਮ ਦੇ ਉੱਤੇ ਖੜੇ ਨੇ। ਇਹ ਗੱਲ ਅਗਲੀ ਰਿਪੋਰਟ ਦੇ ਵਿੱਚ ਕਰਾਂਗੇ। ਤੁਹਾਡੇ ਸੁਝਾਅ, ਤੁਹਾਡੀਆਂ ਟਿੱਪਣੀਆਂ ਦਾ ਸਾਨੂੰ ਹਮੇਸ਼ਾ ਇੰਤਜ਼ਾਰ ਰਹੇਗਾ। ਦਿਓ ਇਜਾਜ਼ਤ ਤੇ ਬਣੇ ਰਹੋ Ritam Punjabi ਦੇ ਨਾਲ। ਨਮਸਕਾਰ।